ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਉਰ ਧਾਰੇ ਜੋ ਅੰਤਰ ਨਾਮ, ਸਰਬ ਮਹਿ ਪੇਖੈ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸ਼ਬਦ ਹੈ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸੋ ਇਸ ਸ਼ਬਦ ਨੂੰ ਸੁਣੀਏ ਤੇ ਸਾਡੇ ਮਨ ਦੀਆਂ ਭਾਵਨਾ, ਮਨ ਦੇ ਮਨੋਰਥ ਸਭ ਪੂਰੇ ਹੋਣਗੇ। ਸ਼ਬਦ ਨੂੰ ਪੂਰਾ ਸੁਣਨਾ, ਅੱਧ ਅਧੂਰਾ ਨਹੀਂ ਸੁਣਨਾ ਪਿਆਰਿਓ। ਆ ਜਿਹੜੀਆਂ ਝੂਠੀਆਂ ਖਬਰਾਂ, ਝੂਠੀਆਂ YouTube ਦੇ ਝੂਠ ਝੂਠ ਦਾ ਪਸਾਰਾ ਹੋ ਰਿਹਾ, ਇਹਨੂੰ ਘੱਟ ਸੁਣਿਆ ਕਰੋ ਪਿਆਰਿਓ। ਇਹਨਾਂ ਦੇ ਇਹ ਗੰਦਗੀ ਕਿਉਂ ਫੈਲੀ ਹੈ? ਯੂਟਿਊਬਰਾਂ 'ਚ ਇਹ ਗੰਦਗੀ ਕਿਉਂ ਫੈਲੀ? ਕਿਉਂਕਿ ਅਸੀਂ ਦੇਖਦੇ ਹਾਂ ਗੰਦੀਆਂ। ਜੇ ਅਸੀਂ ਗੁਰੂ ਮਹਾਰਾਜ ਦੀ ਬਾਣੀ ਨੂੰ ਸੁਣਾਂਗੇ, ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਸਮਝਾਂਗੇ, ਫਿਰ ਇਹ ਗੰਦ ਬੰਦ ਹੋ ਜਾਊਗਾ। ਉਹਨਾਂ ਨੂੰ ਨਾ ਲਾਇਕ ਤੇ ਸ਼ੇਅਰ ਕਰਿਆ ਕਰੋ। ਬਾਣੀ ਜਿਹੜੀ ਹੈ, ਬਾਣੀ ਨੂੰ ਪਿਆਰ ਨਾਲ ਸੁਣੋ, ਇਹਨੂੰ ਲਾਈਕ ਤੇ ਸ਼ੇਅਰ ਕਰੋ, ਇਹਨੂੰ ਸੰਸਾਰ ਵਿੱਚ ਵੰਡੋ। ਇਹ ਦਾਸਾਂ ਦੀ ਬੇਨਤੀ ਪ੍ਰਵਾਨ ਕਰੋ। ਹੋਰ ਝੂਠੀਆਂ ਖਬਰਾਂ ਦੀਆਂ ਜੋ ਵੀ ਆ ਰਿਹਾ, ਸਭ ਕੁਝ ਸਟੰਟ ਆ ਰਿਹਾ ਗੌਰਮੈਂਟ ਦੇ, ਕੁਛ ਖਾਲਸਿਆਂ ਦੇ, ਸਿੱਖਾਂ ਦੇ ਵਿਰੋਧੀਆਂ ਦੇ ਜੋ ਕੁਝ ਵੀ ਆ ਰਿਹਾ, ਇਹਨੂੰ ਮਤ ਸੁਣਿਆ ਕਰੋ। ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਬਾਣੀ ਨਾਲ ਪ੍ਰੇਮ ਕਰੋ, ਗੁਰੂ ਦੀ ਬਾਣੀ ਨਾਲ ਪਿਆਰ ਪਾਓ, ਇੱਥੋਂ ਹੀ ਸਭ ਕੁਝ ਮਿਲਣਾ ਹੈ। ਅਸੀਂ ਉਹ ਜਿਹੜੀਆਂ ਮੂਵੀਆਂ ਜਿਹੜੀਆਂ ਬਣ ਕੇ ਆਉਂਦੀਆਂ ਨਾ ਸਾਡੇ ਕੋਲ, ਅਸੀਂ ਉਹ ਪੂਰਾ ਸੁਣਦੇ ਹਾਂ। ਉਹ ਯੂਟਿਊਬਰਾਂ ਦੀਆਂ ਗੰਦੀਆਂ ਬਾਤਾਂ, ਝੂਠ ਸੱਚ, ਉਹ ਝੂਠ ਨੂੰ ਅਸੀਂ ਐਨ ਪੂਰਾ ਚੰਗੀ ਤਰ੍ਹਾਂ ਸੁਣਦੇ ਹਾਂ। ਪਰ ਜਿੱਲੇ ਸੱਚ ਦੀ ਬਾਣੀ ਆਉਂਦੀ ਹੈ ਨਾ, ਉਹਨੂੰ ਕੋਈ ਨਹੀਂ ਸੁਣਨਾ, ਬਸ ਦੋ ਕੁ ਮਿੰਟ ਲਾ ਕੇ ਬੋਰ ਹੋਣ ਲੱਗ ਪੈਂਦਾ, ਫਿਰ ਚੱਲ ਅੱਗੇ ਚੱਲੀਏ, ਬੰਦ ਉਹਨੂੰ ਬੰਦ ਕਰ ਦਿੰਦੇ ਉਸ ਵੇਲੇ। ਨਹੀਂ, ਉਹਨੂੰ ਪੂਰਾ ਸੁਣੋ, ਤੁਹਾਡੇ ਖਾਨੇ ਵਿੱਚ ਇਹੀ ਨਾਲ ਜਾਣਾ, ਹੋਰ ਕੁਛ ਨਹੀਂ ਜਾਣਾ। ਸੋ ਆਓ ਬਾਣੀ ਨਾਲ ਜੁੜੀਏ। ਮਹਾਰਾਜ ਕਹਿੰਦੇ ਨੇ, ਗੁਰ ਸੇਵਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਹੀ। ਇਸ ਦੇਹੀ ਕੋ ਸਿਮਰੈ ਦੇਵਾ, ਇਸ ਦੇਹੀ ਕੋ ਸਿਮਰੈ ਦੇਵਾ, ਸੋ ਦੇਹੀ ਭਜ ਹਰ ਕੀ ਸੇਵਾ। ਭਜੋ ਗੋਬਿੰਦ ਭੂਲ ਮਤ ਜਾਓ, ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਇਹੀ ਲਾਹੋ, ਮਾਨਸ ਜਨਮ ਕਾ ਇਹੀ ਲਾਹੋ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸੀ ਨਹੀਂ ਆ, ਜਬ ਲਗ ਕਾਲ ਗਰਸੀ ਨਹੀਂ ਕਾਇਆ। ਜਬ ਲਗ ਬਿਕੁਲ ਭਈ ਨਹੀਂ ਬਾਨੀ, ਜਪ ਲੈ ਰੇ ਮਨ, ਜਪ ਲੈ ਰੇ ਮਨ ਸਾਰੰਗ ਪਾਣੀ, ਜਪ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ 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 ਕਬ ਪਾਈ, ਅਬ ਨਾ ਭਜਸ ਭਜਸ ਕਬ ਪਾਈ। ਆਵੇ ਅੰਤ ਨ ਭਜਿਆ ਜਾਏ। ਜੋ ਕਿਛ ਕਰੈ ਸੋਈ ਅਬਸਾਰ, ਫਿਰ ਪਛਤਾਹੋ ਨ ਪਾਵੋ ਪਾਰ, ਫਿਰ ਪਛਤਾਵੋ ਨ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਸੋ ਸੇਵਕ ਜੋ ਲਾਇਆ ਸੇਵ, ਤਿਨ ਪਾਏ ਨਿਰੰਜਨ ਦੇਵ। ਗੁਰ ਮਿਲ ਤਾਂ ਕੇ ਖੁਲੇ ਕਪਾਟ, ਬਹੁਰ ਨ ਆਵੇ ਜੋਨੀ ਬਾਟ। ਇਹੀ ਤੇਰੀ ਵਾਰੀ, ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ। ਘਟ ਭੀਤਰ ਤੂੰ ਦੇਖ ਵਿਚਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦਾ ਸ਼ਬਦ ਕਮਾਲ ਹੈ, ਕਮਾਲ ਹੀ ਕਮਾਲ ਹੈ। ਮਹਾਰਾਜ ਕਹਿੰਦੇ ਨੇ, ਪਿਆਰੇ, ਇਹ ਗੁਰੂ ਦੀ ਸੇਵਾ ਤੋਂ ਸੇਵਾ ਕੀਤੀ ਨਾ, ਪੁਨਰ ਜਨਮਾਂ ਦੇ ਵਿੱਚ ਭਗਤੀ ਕੀਤੀ, ਕਮਾਈ ਕੀਤੀ। ਕਹਿੰਦੇ ਆ ਜਿਹੜਾ ਮਨੁੱਖਾ ਜਨਮ ਮਿਲਿਆ ਨਾ ਤੈਨੂੰ, ਉਸ ਕਮਾਈ ਦੇ ਕਾਰਨ ਮਿਲਿਆ ਹੈ। ਤਬ ਇਹ ਮਾਨਸ ਦੇਹੀ ਪਾਈ। ਮਹਾਰਾਜ ਕਹਿੰਦੇ ਇਹੀ ਤੇਰਾ ਇਸ ਦੇਹੀ ਕੋ, ਇਹਨੂੰ ਇਸ ਦੇਵੀ ਨੂੰ ਪ੍ਰਾਪਤ ਕਰਨ ਲਈ ਦੇਵੀ ਦੇਵਤੇ ਭਟਕਦੇ ਫਿਰਦੇ ਜੰਗਲਾਂ ਦੇ ਵਿੱਚ। ਉਹਨਾਂ ਨੂੰ ਨਾ ਧਰਤੀ ਤੇ, ਨਾ ਅੱਗੇ, ਨਾ ਪਿੱਛੇ। ਉਹ ਵੀ ਮਹਾਰਾਜ ਮੂਹਰੇ ਅਰਦਾਸਾਂ ਕਰਦੇ ਨੇ, ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਡੀ ਗਤੀ ਕਰੋ ਤੇ ਸਾਨੂੰ ਇਸ ਦੇਹੀ ਵਿੱਚ ਭੇਜੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਨੂੰ ਵੀ ਇਹ ਮਨੁੱਖਾ ਦੇਹੀ ਬਖਸ਼ਿਸ਼ ਕਰੋ। ਉਹਨਾਂ ਨੂੰ ਪ੍ਰਾਪਤ ਨਹੀਂ ਹੋ ਰਹੀ। ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸੇਵਾ ਦੀ ਸੇਵਾ ਕੀਤੀ, ਕਮਾਈ ਕੀਤੀ, ਤਬ ਇਹ ਮਾਨਸ ਦੇਹੀ ਪਾਈ। ਮਹਾਰਾਜ ਕਹਿੰਦੇ ਇਸ ਦੇਹੀ ਕੋ ਸਿਮਰੇ ਸੇ ਦੇਵ, ਕਹਿੰਦੇ ਇਹਨੂੰ ਦੇਵੀ ਦੇਵਤੇ ਸਿਮਰਨ ਕਰ ਰਹੇ ਕਿ ਸਾਨੂੰ ਇਹ ਦੇਹੀ ਮਿਲ ਜਾਵੇ ਤਾਂ ਅਸੀਂ ਬੰਦਗੀ ਕਰੀਏ, ਨਾਮ ਜਪ ਕੇ ਉਸ ਪਰਮਾਤਮਾ ਵਾਹਿਗੁਰੂ ਤੇਰੇ ਚਰਨਾਂ 'ਚ ਆ ਸਕੀਏ।
ਕਹਿੰਦੇ ਇਹ ਫਿਰ ਕਿੱਦਾਂ ਮਿਲੀ ਹੈ? ਇਸ ਦੇਹੀ ਕੋ ਸਿਮਰੇ ਦੇਵ, ਕਹਿੰਦੇ ਇਹ ਦੇਹੀ ਭਜ ਹਰ ਕੀ ਸੇਵ। ਇਹ ਦੇਹੀ ਦੀ ਪ੍ਰਾਪਤੀ ਵਾਸਤੇ ਉਸ ਪਰਮਾਤਮਾ ਹਰੀ ਦੀ ਸੇਵਾ ਕਰਨੀ ਪੈਂਦੀ ਹੈ। ਸੇਵਾ ਕਰੀ ਬਾਣੀ ਪੜ੍ਹਨੀ ਹੈ, ਬਾਣੀ ਨਾਲ ਜੁੜਨਾ, ਬਾਣੀ ਬਾਣੇ ਨਾਲ ਜੁੜਨਾ, ਗਰੀਬ ਦੀ ਮਦਦ ਕਰਨੀ ਹੈ। ਮਹਾਰਾਜ ਤਾਂ ਹੀ ਤਾਂ ਸਾਡੇ ਏਡੇ ਏਡੇ ਲੰਗਰ ਲੱਗੇ ਨੇ। ਮਹਾਰਾਜ ਨੇ ਕਿਰਪਾ ਕੀਤੀ ਹੈ ਨਾ, ਗਰੀਬ ਦਾ ਮੂੰਹ। ਕਹਿੰਦੇ ਮਹਾਰਾਜ ਕਹਿੰਦੇ ਮੇਰੀ ਗੋਲਕ ਹੈ ਇਹ, ਜਿਹੜਾ ਕਿਸੇ ਦੇ ਮੂੰਹ 'ਚ ਪ੍ਰਸ਼ਾਦਾ ਪਾਉਂਦਾ ਨਾ, ਤਾਂ ਹੀ ਐਡੇ ਐਡੇ ਲੰਗਰ ਲੱਗਦੇ ਨੇ। ਹੋਰ ਕੌਮਾਂ ਕਿਉਂ ਨਹੀਂ ਲੱਗਦੀਆਂ, ਹੋਰ ਧਰਮ ਕਿਉਂ ਨਹੀਂ ਲਾਉਂਦੇ? ਸਾਨੂੰ ਇਹ ਬਖਸ਼ਿਸ਼ ਹੋਈ ਹੈ ਮਹਾਰਾਜ ਦੀ। ਤੇ ਮਹਾਰਾਜ ਕਹਿੰਦੇ ਇਹ ਭੱਜ ਇਹ ਜਿਹੜੀ ਹੈ ਸੇਵਾ ਸੋ ਦੇਹੀ, ਇਹ ਪਰਮਾਤਮਾ ਦੀ ਸੇਵਾ ਕਰਕੇ, ਉਹਦੀ ਬੰਦਗੀ ਕਰਕੇ ਸਾਨੂੰ ਮਿਲੀ ਹੈ। ਭਜੋ ਗੋਬਿੰਦ ਭੂਲ ਮਤ ਜਾਓ, ਕਹਿੰਦੇ ਗੋਬਿੰਦ ਨੂੰ ਜਪੋ ਭਾਈ, ਉਹਨੂੰ ਜਪ ਲਓ। ਭਜੋ ਦਾ ਮਤਲਬ ਜਪ ਲਓ, ਸਿਮਰਨ ਕਰ ਲਓ, ਜਿੰਨਾ ਹੋ ਸਕਦਾ ਹੈ ਉਸ ਪਰਮਾਤਮਾ ਦਾ ਸਿਮਰਨ ਕਰ ਲਓ, ਭੁੱਲ ਨਾ ਜਾਇਓ ਕਿਤੇ। ਆਹ ਜਿਹੜੀਆਂ ਮਹਾਰਾਜ ਦੀਆਂ ਦਿੱਤੀਆਂ ਖੁਸ਼ੀਆਂ, ਮਕਾਨ, ਦੌਲਤ, ਦੁਨੀਆ ਭਰ ਦੀਆਂ ਐਸ਼ੋ ਆਰਾਮ ਆਪ ਨੇ ਜਿਹਨੂੰ ਬਖਸ਼ਿਸ਼ ਕੀਤਾ ਹੈ, ਕਹਿੰਦੇ ਇਸ ਐਸ਼ੋ ਆਰਾਮ ਦੇ ਵਿੱਚ ਉਸ ਪਰਮਾਤਮਾ ਨੂੰ ਨਾ ਭੁੱਲ ਜਾਈਂ। ਮਾਨਸ ਜਨਮ ਕਾ ਇਹੀ ਲਾਹੋ, ਕਹਿੰਦੇ ਭਾਈ ਉਹਨੂੰ ਭੁੱਲ ਨਾ ਜਾਈਂ, ਇਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਵਰੀਆ। ਇੱਥੇ ਵੀ ਕਬੀਰ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਨੇ ਮਾਨਸ ਜਨਮ ਕਾ, ਮਨੁੱਖਾ ਜਨਮ ਦਾ ਇਹੀ ਲਾਹਾ ਵੀ ਤੂੰ ਨਾਮ ਜਪ ਸਕਦਾ, ਬੰਦਗੀ ਕਰ ਸਕਦਾ ਇਹਦੇ 'ਚ, ਔਰ ਤੈਨੂੰ ਇੰਨੀ ਮਿਹਨਤ ਨਾਲ ਇਹ ਮਿਲਿਆ ਹੈ। ਮਹਾਰਾਜ ਕਹਿੰਦੇ ਨੇ ਚੁਰਾਸੀ ਲੱਖ ਜੂਨੀ ਹੈ, ਕਹਿੰਦੇ ਜਿਉਂ ਫਲ ਪਾਕੇ ਭੋਏ ਗਿਰੈ, ਭੋਏ ਕਹਿੰਦੇ ਜ਼ਮੀਨ ਨੂੰ, ਜਿੱਦਾਂ ਫਲ ਪੱਕ ਕੇ ਜ਼ਮੀਨ 'ਤੇ ਡਿੱਗ ਜਾਂਦਾ ਨਾ, ਬਹੁੜ ਨਾ ਲਾਗੇ ਡਾਲ, ਕਹਿੰਦੇ ਇਹ ਮੁੜ ਕੇ ਡਾਲ ਨਾਲ ਨਹੀਂ ਲੱਗਦਾ, ਫਿਰ ਟੁੱਟਾ ਹੋਇਆ ਫਲ ਕਦੀ ਡਾਲ ਨਾਲ ਲੱਗਦਾ ਨਹੀਂ। ਇਸ ਕਰਕੇ ਪਿਆਰੇ ਇਹ ਜਨਮ ਵੀ ਦੁਬਾਰਾ ਤੈਨੂੰ ਮਿਲਣਾ ਨਹੀਂ, ਇਹ ਮਿਲਿਆ ਤਾਂ ਜਪ ਲੈ, ਬੰਦਗੀ ਕਰ ਲੈ। ਮਹਾਰਾਜ ਕਹਿੰਦੇ ਨੇ ਭੁੱਲ ਨਾ ਜਾਈਂ ਕਿਤੇ ਕਿ ਐਸ਼ੋ ਆਰਾਮ ਦੀ ਜ਼ਿੰਦਗੀ ਗੱਲ। ਮਾਨਸ ਜਨਮ ਕਾ ਇਹੀ ਲਾਹਾ, ਕਹਿੰਦੇ ਇਹ ਮਨੁੱਖਾ ਜਨਮ ਦਾ ਲਾਹਾ ਹੈ, ਇਹ ਲੈ ਲੈ। ਜਬ ਲਗ ਜਰਾ ਜੋ ਰੋਗ ਨਹੀਂ ਆਇਆ, ਤਬ ਲਗ ਕਾਲ ਗ੍ਰਸੀ ਨਹੀਂ ਆਇਆ। ਜਦੋਂ ਤੱਕ ਜਦ ਜਰਾ ਰੋਗ, ਰੋਗ ਜਿਹੜਾ ਸਾਨੂੰ ਦੁੱਖ ਦੁੱਖ ਤਕਲੀਫ ਆਉਂਦੀ ਹੈ ਨਾ ਜਿਸ ਵੇਲੇ, ਉਸ ਵੇਲੇ ਸਾਨੂੰ ਪਰਮਾਤਮਾ ਯਾਦ ਆਉਂਦਾ ਹੈ। ਉਸ ਵੇਲੇ ਕਹਿੰਦੇ ਵਾਹਿਗੁਰੂ ਬਚਾ ਲੈ। ਦੇਖੋ ਕਿੰਨੇ ਹੜ੍ਹ ਆਏ, ਆਵਾਜ਼ਾਂ ਆ ਰਹੀਆਂ, ਸੱਚੇ ਪਾਤਸ਼ਾਹ ਤੂੰ ਕੀ ਕਰ ਦਿੱਤਾ।
ਸਾਨੂੰ ਬਚਾ ਲੈ, ਤੂੰ ਹੀ ਬਚਾਉਣ ਵਾਲਾ। ਕਹਿੰਦੇ ਨਾ ਫਿਰ ਇਹ ਮਹਾਰਾਜ ਕਹਿੰਦੇ ਇਹ ਦੁੱਖ ਇਸ ਕਰਕੇ ਦਿੰਨਾ ਭਈ ਇਹ ਤੈਨੂੰ ਤੈਨੂੰ ਪਰਮਾਤਮਾ ਯਾਦ ਆਵੇ, ਤੂੰ ਰੱਬ ਰੱਬ ਨੂੰ ਭੁੱਲ ਗਿਆ, ਪਰਮਾਤਮਾ ਨੂੰ ਭੁੱਲ ਗਿਆ, ਉਹਨੂੰ ਯਾਦ ਨਹੀਂ ਕਰਦਾ, ਇਸ ਕਰਕੇ ਤੈਨੂੰ ਇਹ ਥੋੜ੍ਹਾ ਜਿਹਾ ਦੁੱਖ ਦਿੰਨਾ ਹਾਂ। ਜਬ ਲਗ ਕਾਲ ਗ੍ਰਸੀ ਨਹੀਂ ਆਇਆ, ਤਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਇਸ ਪਰਮਾਤਮਾ ਕਹਿੰਦੇ ਜਪ ਲੈ ਭਾਈ, ਜਪ ਲੈ ਰੇ ਮਨ ਸਾਰੰਗ ਪਾਣੀ। ਉਸ ਪਰਮੇਸ਼ਰ ਦੀ ਬਾਣੀ ਨੂੰ ਭਾਈ ਪੜ੍ਹ ਲੈ, ਯਾਦ ਕਰ ਲੈ, ਸੁਣ ਲੈ। ਨਹੀਂ ਪੜ੍ਹ ਸਕਦਾ, ਕੁਛ ਨਹੀਂ ਕਰ ਸਕਦਾ, ਸੁਣ ਲੈ। ਆ ਹੁਣ ਆਪਾਂ ਮਿਹਨਤ ਕਰਦੇ ਹਾਂ, ਆਪ ਜੀ ਤੱਕ ਭੇਜਦੇ ਹਾਂ ਬਾਣੀ ਨੂੰ, ਆਪ ਸਰਵਣ ਤਾਂ ਕਰ ਸਕਦੇ ਹੋ ਨਾ, ਲਾ ਕੇ ਸੁਣ ਤਾਂ ਸਕਦੇ ਹੋ, ਸੁਣ ਕੇ ਸਮਝ ਸਕਦੇ ਹੋ, ਸਮਝ ਕੇ ਆਪਣੇ ਹਿਰਦੇ ਵਿੱਚ ਇਹਨੂੰ ਲਿਜਾ ਸਕਦੇ ਹੋ। ਬਸ ਇਹੀ ਪੜ੍ਹਨਾ ਸੁਣਨਾ, ਪੜ੍ਹਨਾ ਵੀ ਠੀਕ ਹੈ ਤੇ ਸੁਣਨਾ ਵੀ ਠੀਕ ਹੈ, ਇੱਕੋ ਹੀ ਗੱਲ ਹੈ। ਆਵੇ ਅੰਤ ਨਾ ਭਜੈ, ਇਹ ਯਾਦ ਰੱਖੀ, ਜੇ ਹੁਣ ਨਹੀਂ ਜਪਿਆ ਨਾ ਤੂੰ ਕਹੇਗਾ ਮੈਂ ਅੰਤ ਵੇਲੇ ਜਪ ਲਊਂਗਾ। ਯਾਦ ਰੱਖੀ ਭਾਈ, ਸਾਰੀ ਜ਼ਿੰਦਗੀ ਜੋ ਕੁਛ ਕੀਤਾ ਉਹੀ ਯਾਦ ਆਣਾ ਅੰਤ ਵੇਲੇ ਵੀ। ਫਿਰ ਮਹਾਰਾਜ ਕਹਿੰਦੇ ਜੇ ਤੂੰ ਨਹੀਂ ਕਰੇਗਾ ਨਾ, ਆਵੇ ਅੰਤ ਨਾ ਭਜਿਆ ਜਾਈ, ਫਿਰ ਅੰਤ ਵੇਲੇ ਜਪਿਆ ਨਹੀਂ ਜਾਣਾ, ਯਾਦ ਰੱਖੀ ਤੂੰ। ਜੋ ਕੁਛ ਕਰੈ ਸੋਈ ਅਬ ਅਬਸਾਰ, ਜੋ ਕੁਛ ਕਰਨਾ ਉਹਨੇ ਤੁਹਾਡੇ ਕਿੰਨੀ ਬੰਦਗੀ ਕੀਤੀ ਹੈ, ਕਿੰਨੀ ਤੁਸੀਂ ਸੇਵਾ ਕੀਤੀ ਹੈ, ਕਿੰਨਾ ਤੁਸੀਂ ਨਾਮ ਨੂੰ ਜਪ ਕੇ ਕਮਾਈ ਕੀਤੀ ਹੈ, ਕਿੰਨਾ ਗੁਰਮੁਖਾਂ ਨਾਲ ਮਿਲੇ ਆ, ਗੁਰੂ ਦੀਆਂ ਵਿਚਾਰਾਂ ਕੀਤੀਆਂ, ਵਟਾਂਦਰਾ ਕੀਤਾ ਹੈ, ਇਹੀ ਤੇਰੇ ਕੰਮ ਆਉਣਾ। ਫਿਰ ਪਛਤਾਵੋ ਨਾ ਪਾਵੋ ਪਾਰ, ਫਿਰ ਪਛਤਾਏਗਾ, ਫਿਰ ਪਾਰ ਨਹੀਂ ਜਾ ਸਕਦਾ, ਇੱਥੇ ਜੋਗਾ ਰਹੇਗਾ। ਕਹਿੰਦੇ ਉਹ ਇਸ ਚੁਰਾਸੀ ਲੱਖ ਪੌੜੀ ਦੀ ਆਖਰੀ ਪੌੜੀ ਮਨੁੱਖਾ ਦੇਹੀ ਹੈ, ਮਨੁੱਖਾਂ ਦੀ ਜੂਨੀ ਹੈ। ਕਹਿੰਦੇ ਦੇਖੀ ਕਿਤੇ ਕਬੀਰ ਸਾਹਿਬ ਕਹਿੰਦੇ ਇਸ ਇਸ ਪੌੜੀ ਤੇ ਜੋ ਨਰ ਚੁੱਕੈ, ਇਸ ਪੌੜੀ ਤੋਂ ਜਿਹੜਾ ਚੁੱਕ ਗਿਆ ਨਾ, ਫਿਰ ਇੱਕ ਤੋਂ ਸ਼ੁਰੂ ਹੋਣੀ ਚੁਰਾਸੀ ਲੱਖ ਜੂਨੀ ਕਹਿੰਦੇ ਆ ਨਾ, ਇਹ ਫਿਰ ਇੱਕ ਤੋਂ ਸ਼ੁਰੂ ਹੋ ਜਾਣੀ ਹੈ। ਫਿਰ ਪਤਾ ਨਹੀਂ ਕਦੋਂ ਮਨੁੱਖਾ ਦੇਹ ਮਿਲਣੀ ਹੈ, ਕਿਹੜੇ ਯੁੱਗ ਆਣੇ, ਕਿਹੜੀ ਪਲਟੀ ਹੋ ਜਾਣਾ ਯੁੱਗ। ਇਸ ਕਰਕੇ ਭਾਈ ਹੁਣੇ ਹੀ ਜਪ ਲੈ, ਹੁਣੇ ਗੁਰੂ ਚਰਨਾਂ ਵਿੱਚ ਜਾ ਕੇ ਆਪਣਾ ਸਥਾਨ ਪ੍ਰਾਪਤ ਕਰਨਾ ਹੈ। ਇੱਥੇ ਦੇ ਸੁੱਖ ਵੀ ਪ੍ਰਾਪਤ ਕਰਨੇ ਹਨ, ਤੇ ਜਦੋਂ ਸੰਸਾਰ ਤੋਂ ਚੱਲਣਾ ਪਤਾ ਨਹੀਂ ਕਿਹੜੇ ਵੇਲੇ ਜਾਣਾ, ਕਿਸੇ ਨੂੰ ਪਤਾ ਨਹੀਂ। ਬਚਪਨ 'ਚ ਚਲੇ ਜਾਣਾ, ਬੁਢਾਪੇ 'ਚ ਚਲੇ ਜਾਣਾ, ਜਵਾਨੀ 'ਚ ਚਲੇ ਜਾਣਾ। ਆਪ ਦੇਖਦੇ ਹੀ ਹੋ ਨਾ, ਕਈ ਬੰਦੇ ਨਿਆਣੇ ਛੋਟੀ ਛੋਟੀ ਉਮਰਾਂ 'ਚ ਹੀ ਪਰਲੋਕ ਸੁਧਾਰ ਜਾਂਦੇ ਆ, ਕੋਈ ਜਵਾਨੀ 'ਚ ਚਲੇ ਜਾਂਦੇ। ਇੱਥੇ ਕੋਈ ਟਾਈਮ ਨਹੀਂ, ਕੋਈ ਸਿਮਰ। ਕਹਿੰਦੇ ਜਦ ਤੈਨੂੰ ਪਤਾ ਲੱਗ ਗਿਆ ਨਾ ਵੀ ਨਾਮ ਜਪਣਾ ਜ਼ਰੂਰੀ ਹੈ, ਤੇ ਜਪਣਾ ਸ਼ੁਰੂ ਕਰ ਦੇ, ਜਪ ਲੈ, ਬਚਪਨ 'ਚ ਜਪ ਲੈ। ਨਹੀਂ ਪਤਾ ਲੱਗਾ ਨਾ, ਲੜਕਪਨ ਦੇ ਵਿੱਚ ਜਪ ਲੈ, ਜਵਾਨੀ 'ਚ ਜਪ ਲੈ, ਬੁਢਾਪੇ 'ਚ ਬੁਢਾਪੇ 'ਚ ਜਪ ਲੈ। ਆਖਰੀ ਸਮਾਂ ਨਾ ਉਡੀਕੀਂ ਮੈਂ ਜਪ ਲਊਂਗਾ ਨਾ। ਫਿਰ ਮਹਾਰਾਜ ਕਹਿੰਦੇ ਨਾ, ਜੋ ਸੋ ਸੇਵਕ ਜੋ ਲਾਇਆ ਸੇਵ ਤਿਨ ਪਾਏ ਨਿਰੰਜਨ, ਤਿਨ ਪਾਏ ਨਿਰੰਜਨ ਦੇਵ। ਉਹਨਾਂ ਉਹਨਾਂ ਨੇ ਪਰਮਾਤਮਾ ਨੂੰ ਪਾਇਆ। ਸੋ ਸੇਵਕ ਜਿਹੜੇ ਸੇਵਕ ਬਣ ਕੇ ਗੁਰੂ ਦਾ ਨਾਮ ਜਪਦੇ, ਬੰਦਗੀ ਕਰਦੇ ਨੇ, ਉਹਨਾਂ ਨੇ ਉਸ ਨਿਰੰਜਨ ਪਰਮਾਤਮਾ ਅਕਾਲ ਪੁਰਖ ਨੂੰ ਪਾਇਆ। ਗੁਰ ਮਿਲੇ ਤਾਂ ਕੇ ਖੁੱਲੇ ਕਪਾਟ। ਜਦੋਂ ਆਪ ਜੀ ਅੰਮ੍ਰਿਤ ਛਕੋਗੇ, ਬਾਣੀ ਸੁਣੋਗੇ, ਪੰਜ ਬਾਣੀ ਨਿਤਨੇਮ ਹੋਵੋਗੇ, ਗੁਰੂ ਬਾਣੀ ਨਾਲ ਪਿਆਰ ਕਰੋਗੇ, ਮਹਾਰਾਜ ਕਹਿੰਦੇ ਤਾਂ ਤੁਹਾਡੇ ਕਪਾਟ ਖੁੱਲ ਜਾਣੇ ਆ। ਜਿਹੜੇ ਬੰਦ ਪਏ ਆ ਨਾ, ਕਹਿੰਦੇ ਦਸਵਾਂ ਬੰਦ ਪਿਆ, ਇਹ ਖੁੱਲ ਜਾਣਾ, ਆਪੇ ਹੀ ਖੁੱਲਣਾ, ਕਿਸੇ ਨੇ ਨਹੀਂ ਖੋਲ੍ਹਣਾ, ਤੁਸੀਂ ਆਪੇ ਹੀ ਖੋਲ੍ਹਣਾ। ਇਹਦੀ ਜੁਗਤੀ ਗੁਰੂ ਗ੍ਰੰਥ ਸਾਹਿਬ ਨੇ ਦੱਸਣੀ ਹੈ, ਇਸ ਦੀ ਜੁਗਤੀ ਗੁਰੂ ਬਾਣੀ ਨੇ ਦੱਸਣੀ ਹੈ, ਜਿਸ ਤਰ੍ਹਾਂ ਕਬੀਰ ਸਾਹਿਬ ਦੱਸ ਰਹੇ ਨੇ। ਇਹ ਇਸ ਤਰ੍ਹਾਂ ਇਹ ਕਪਾਟ ਖੁੱਲਣੇ ਨੇ। ਬਹੁੜ ਨਾ ਆਵੇ ਜੂਨੀ ਬਾਟ, ਮੁੜ ਕੇ ਨਹੀਂ ਫਿਰ ਤੂੰ ਇਸ ਜਨਮ ਦੇ ਵਿੱਚ ਮਨੁੱਖਾ ਦੇ ਕਿਸੇ ਜਨਮ 'ਚ ਨਹੀਂ ਆਏਗਾ ਤੇ ਗੁਰੂ ਚਰਨਾਂ ਵਿੱਚ ਹਮੇਸ਼ਾ ਵਾਸਤੇ। ਮਹਾਰਾਜ ਕਹਿੰਦੇ ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ। ਮੈਂ ਤੈਨੂੰ ਵਾਰ-ਵਾਰ ਇਹ ਦੱਸ ਰਿਹਾ ਭਾਈ, ਇਹੀ ਅਵਸਰ ਹੈ, ਇਹਨੂੰ ਗਵਾ ਨਾ, ਇਹਨੂੰ ਅਜਾਇਆ ਨਾ ਗਵਾ, ਇਹੀ ਤੇਰੀ ਵਾਰੀ ਹੈ ਉਹਨੂੰ ਮਿਲਣ ਦੀ। ਘਟ ਭੀਤਰ ਤੂੰ ਦੇਖ ਵਿਚਾਰ, ਆਪਣੇ ਹਿਰਦੇ ਵਿੱਚ ਝਾਤੀ ਮਾਰ ਕੇ ਦੇਖ ਲੈ ਭਾਈ, ਜੇ ਕੋਈ ਫਾਇਦਾ ਹੈ। ਦੋ ਥੋੜ੍ਹਾ ਜਿਹਾ ਖਾਣਾ ਖਾਧਾ, ਸਵਾਦ ਆਇਆ, ਬਸ ਪੇਟ 'ਚ ਅੰਦਰ ਗਿਆ ਤੇ ਵਿਸ਼ਟਾ ਕਰਿਆ ਆ ਬਾਹਰ ਜਾ ਕੇ। ਤੇ ਇਹ ਇਹ ਜਿਹੜਾ ਹੈ ਦੁਨਿਆਵੀ ਸੁੱਖ ਤਾਂ ਇਹ ਵਿਸ਼ਟਾ ਬਣ ਕੇ ਨਿਕਲਦੇ ਆ। ਇਹ ਜਿਹੜਾ ਹੈ ਇਹਦੇ ਨਾਲ ਅੰਦਰ ਸੁਗੰਧੀ ਆਉਂਦੀ ਹੈ, ਨਾਮ ਨਾਮ ਦੇ ਸਿਮਰਨ ਦੇ ਨਾਲ ਮਨ ਪ੍ਰਫੁੱਲਤ ਹੁੰਦਾ ਹੈ, ਸ਼ਾਂਤ ਹੁੰਦਾ ਹੈ ਤੇ ਉਹ ਪਰਮਾਤਮਾ ਦੀ ਯਾਦ ਵਿੱਚ ਜੁੜ ਜਾਂਦਾ ਹੈ। ਸਾਹਿਬ ਕਹਿੰਦੇ ਨੇ, ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਭਾਈ ਤੈਨੂੰ ਮੈਂ, ਕਬੀਰ ਸਾਹਿਬ ਕਹਿੰਦੇ, ਕਹਿਤ ਕਬੀਰ ਜੀਤ ਕੈ ਹਾਰ, ਇਹ ਦੇਖ ਲੈ ਹੁਣ ਜਿੱਤ ਹਾਰ ਕਿੱਦਾਂ ਹੋਣੀ। ਤੈਨੂੰ ਮੈਂ ਦੋਨੇ ਤਰੀਕੇ ਦੱਸ ਦਿੱਤੇ, ਜੇ ਤੂੰ ਜਾਂ ਨਾਮ ਜਪੇਂਗਾ ਤੇ ਤੂੰ ਸੰਸਾਰ ਤੋਂ ਜਿੱਤ ਕੇ ਜਾਏਗਾ, ਜੇ ਤੂੰ ਨਾਮ ਨਹੀਂ ਜਪੂੰਗਾ ਤੇ ਹਾਰ ਜਾਏਗਾ। ਚੁਰਾਸੀ ਲੱਖ ਜੋਨੀ ਤਿਆਰ ਖੜੀ ਹੈ ਤੇਰੀ, ਤੇਰੇ ਦਰਵਾਜ਼ੇ ਦੇ ਉੱਤੇ ਖੜੀ ਹੈ। ਜੇ ਤੂੰ ਨਾਮ ਦੀ ਬੰਦਗੀ ਕਰਦਾ ਹੋਏਗਾ ਤਾਂ ਪਰਮੇਸ਼ਰ ਦੇ ਦਵਾਰ ਤੇਰੇ ਲਈ ਖੁੱਲ੍ਹੇ ਹੋਣਗੇ, ਉੱਥੇ ਹਮੇਸ਼ਾ ਵਾਸਤੇ ਆਨੰਦ ਮੰਗਲ ਗਾਏਗਾ। ਆਓ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਬਸਕ੍ਰਾਈਬ ਜਿਹੜੇ ਨਵੇਂ ਜੁੜੇ ਨੇ ਜਰੂਰ ਕਰੋ, ਲਾਈਕ ਤੇ ਸ਼ੇਅਰ ਜਰੂਰ ਕਰੋ। ਜਿੰਨਾ ਲਾਈਕ ਤੇ ਸ਼ੇਅਰ ਕਰ ਦੋਗੇ, ਘੰਟੀਆਂ ਵਜਾ ਦੋਗੇ, ਓਨਾ ਪ੍ਰਚਾਰ ਆਪ ਜੀ ਦਾ ਵੀ ਹਿੱਸੇ 'ਚ ਆ ਜਾਣਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਆਓ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।